ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਤੇ ਲਗਭਗ ਆਪਾਂ ਗੱਲ ਕਰੀਏ ਅੱਜ 13ਵਾਂ 14ਵਾਂ ਦਿਨ ਆ ਤੇ ਮੇਰੇ ਨਾਲ ਸਾਰਾ ਨੇ ਜਿਹੜੀ ਇਸ ਯੂਨੀਵਰਸਿਟੀ ਮੋਰਚੇ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਸਾਰਾ, ਕਿੱਥੋਂ ਇਹ ਗੱਲ ਖੜੀ ਆ? ਐਡਾ ਵੱਡਾ ਇਕੱਠ ਵੀ ਕਰ ਲਿਆ, ਹਜੇ ਵੀ ਜਿਹੜਾ ਮੋਰਚਾ ਚਲਾਉਣਾ ਪੈ ਰਿਹਾ, ਕੀ ਗੱਲ ਹੈ?
ਦੇਖੋ, ਜਿਹੜਾ 10 ਦਾ ਇਕੱਠ ਹੋਇਆ, ਉਹ ਆਪਣਾ ਬਿਲਕੁਲ ਸਕਸੈਸਫੁਲ ਰਿਹਾ। ਜਿਹੜਾ ਆਪਣਾ ਪ੍ਰਸ਼ਾਸਨ ਹੈ, ਉਹ ਸਾਡੇ ਅੱਗੇ ਝੁਕਿਆ। ਜਿਹੜੇ ਜਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ 10 ਨੂੰ, ਉਹਦੇ ਚੋਂ ਸਿੱਟਾ ਇਹ ਨਿਕਲਿਆ ਵੀ ਯੂਨੀਵਰਸਿਟੀ ਨੇ ਜਿਹੜਾ ਸ਼ਡਿਊਲ ਦੀ ਇੱਕ ਉਹ ਹੈ, ਉਹ ਅੱਗੇ ਭੇਜਿਆ। ਉਹਨਾਂ ਨੇ ਇਹ ਕਰਨਾ ਹੁੰਦਾ, ਇਹਦਾ ਪ੍ਰੋਸੈਸ ਇਹ ਹੈ ਵੀ ਯੂਨੀਵਰਸਿਟੀ ਨੇ ਸ਼ਡਿਊਲ ਬਣਾ ਕੇ ਭੇਜਣਾ ਉੱਤੇ, ਉੱਤੋਂ ਮਨਜ਼ੂਰੀ ਆਉਣੀ ਹੁੰਦੀ ਹੈ ਕੇਂਦਰ ਸਰਕਾਰ ਤੋਂ। ਉਹ ਮਨਜ਼ੂਰੀ ਹਜੇ ਤੱਕ ਨਹੀਂ ਆਈ ਹੈ। ਇਸ ਕਰਕੇ ਆਪਣਾ ਧਰਨਾ ਜਾਰੀ ਹੈ ਤੇ ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹ ਉੱਤੋਂ ਮਨਜ਼ੂਰੀ ਆ ਨਹੀਂ ਜਾਂਦੀ ਤੇ ਡੇਟ ਅਨਾਉਂਸ ਨਹੀਂ ਹੋ ਜਾਂਦੀ।
ਵੀਸੀ ਨਾਲ ਕਦੋਂ ਮੀਟਿੰਗ ਹੋਈ ਤੁਹਾਡੀ?
ਵੀਸੀ ਨਾਲ ਕੱਲ੍ਹ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਅਸੀਂ, ਵੀਸੀ ਨੇ ਕੁਝ ਦਿਨ ਮੰਗੇ ਸੀ ਵੀ ਅਸੀਂ ਜਲਦੀ ਕਰਾਂਗੇ, ਪਰ ਦੇਖੋ, ਅਸੀਂ ਸਿਰਫ ਲਾਰਿਆਂ ਤੋਂ, ਅਸੀਂ ਸਿਰਫ ਇਹ ਗੱਲਾਂ ਤੋਂ ਵੀ ਹਾਂ ਜਲਦੀ ਕਰਾਂਗੇ, ਜਲਦੀ ਕਰਾਂਗੇ ਤੇ ਵਿਸ਼ਵਾਸ ਨਹੀਂ ਕਰਦੇ। ਸਾਡੇ ਕੋਲ ਜਦੋਂ ਸਰਕੂਲਰ ਆ ਜਾਊਗਾ, ਉਦੋਂ ਹੀ ਅਸੀਂ ਮੰਨਾਂਗੇ ਵੀ ਇਹ ਆਪਣੀ ਮੰਗ ਪੂਰੀ ਹੋਈ।
ਵਿਦਿਆਰਥੀਆਂ ਨੇ ਸੈਨੇਟ ਤੋਂ ਬਿਨਾਂ ਕੋਈ ਹੋਰ ਵੀ ਜਿਹੜੇ ਮੁੱਦੇ ਗਿਣਾਏ ਜਿਹੜੇ ਤੁਹਾਡੇ ਮਨਜ਼ੂਰ ਹੋਏ ਹੋਣ?
ਬਿਲਕੁਲ। ਸਾਡੀਆਂ ਕੁਝ ਵੀਸੀ ਦੇ ਨਾਲ ਪ੍ਰਸ਼ਾਸਨ ਤੋਂ ਕੁਝ ਮੰਗਾਂ ਸੀਗੀਆਂ। ਉਹਨਾਂ ਵਿੱਚੋਂ ਕੁਝ ਮੰਗਾਂ ਸੀ ਵੀ ਪਿਛਲੇ ਸਾਲ ਸੈਨੇਟ ਦੇ ਮਸਲੇ ਤੇ ਹੀ ਪ੍ਰੋਟੈਸਟ ਕਰਦੇ ਆ, ਸਾਡੇ ਉੱਤੇ ਪ੍ਰਸ਼ਾਸਨ ਨੇ ਪਰਚੇ ਦਰਜ ਕੀਤੇ ਹੋਏ ਸੀ। ਅਸੀਂ ਕਿਹਾ ਵੀ ਉਹ ਰੱਦ ਕੀਤੇ ਜਾਣ। ਇਹਦੇ ਇਲਾਵਾ ਸਾਡੀ ਜਥੇਬੰਦੀ ਦੇ ਉੱਤੇ ਇਹਨਾਂ ਨੇ ਸਿਵਲ ਕੋਰਟ 'ਚ ਕੇਸ ਪਾਇਆ ਹੋਇਆ ਸੀਗਾ, ਅਸੀਂ ਕਿਹਾ ਉਹ ਰੱਦ ਕਰੋ। ਤੇ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਨਵੀਂ ਕੁਝ ਰੂਲਸ ਰੈਗੂਲੇਸ਼ਨ ਲੈ ਕੇ ਆਏ ਸੀ ਕਿ ਵੀ ਤੁਸੀਂ ਕੋਈ ਵੀ ਬੁਲਾਰਾ ਬੁਲਾਉਣਾ ਹੈ ਕਿਸੇ ਪ੍ਰੋਗਰਾਮ ਤੇ, ਕੁਝ ਡਿਸਕਸ਼ਨ ਕਰਨਾ ਹੈ, ਕੋਈ ਵੀ ਪ੍ਰੋਗਰਾਮ ਕਰਨਾ ਹੈ, ਉਹ ਬੁਲਾਰੇ ਨੂੰ ਬੁਲਾਉਣ ਤੇ ਇਹ ਰੋਕਾਂ ਟੋਕਾਂ ਲਾਉਂਦੇ ਸੀਗੇ ਵੀ ਅਸੀਂ ਤੈਅ ਕਰਾਂਗੇ ਵੀ ਕੌਣ ਆਊਗਾ, ਕੌਣ ਨਹੀਂ ਆਊਗਾ। ਇਹੋ ਜਿਹੀਆਂ ਇਹ ਰੋਕਾਂ ਟੋਕਾਂ ਵੀ ਹੁਣ ਇਹ ਤਿੰਨੇ ਮੰਗਾਂ ਮੰਨੀਆਂ ਗਈਆਂ ਨੇ, ਤਿੰਨਾਂ ਤੇ ਯੂਨੀਵਰਸਿਟੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਵਾਪਸ ਲਊਗੀ। ਇਹਦੇ ਨਾਲ ਕੁਝ ਹੋਰ ਮੰਗਾਂ ਸੀਗੀਆਂ, ਉਹਦੇ ਉੱਤੇ ਯੂਨੀਵਰਸਿਟੀ ਨੇ ਕਿਹਾ ਵੀ ਰਿਵਿਊ ਦੀ ਕਮੇਟੀ ਉਹ ਬਿਠਾਉਣ ਦੀ।
ਇੱਕ ਪਾਸੇ ਮੋਰਚਾ ਚੱਲ ਰਿਹਾ, ਲਗਾਤਾਰ ਲੋਕ ਸ਼ਮੂਲੀਅਤ ਕਰ ਰਹੇ ਆ, ਇੱਕ ਪਾਸੇ, ਦੂਸਰੇ ਪਾਸੇ ਰਵਨੀਤ ਬਿੱਟੂ ਦਾ ਬਿਆਨ ਆਉਂਦੇ ਆ, ਉਹ ਕਹਿੰਦੇ ਵੀ ਜਿਹੜੀ ਕੋਈ ਘੋੜੇ ਲਈ ਫਿਰਦਾ ਸੀਗਾ, ਸਟੇਜ 10 ਚੱਲ ਰਹੀਆਂ ਸੀ, ਕੈਪਚਰ ਹੋ ਗਈ, ਠੀਕ ਆ, ਉਹੀ ਬੁੱਢੇ ਨਾਲੇ ਤੇ ਬੰਦੇ ਹੁੰਦੇ ਆ, ਉਹੀ ਇੱਥੇ ਪਹੁੰਚ ਜਾਂਦੇ ਆ। ਇਹ ਕੀ, ਇਹਦੇ ਚ ਕਿੰਨੀ ਕੁ ਸੱਚਾਈ?
ਦੇਖੋ, ਇਹ ਤਾਂ ਗੱਲ ਹੀ ਬਹੁਤ ਸ਼ਰਮਨਾਕ ਕੀਤੀ ਹੈ ਵੀ ਅੱਜ ਪੰਜਾਬ ਤੋਂ ਇੱਕ ਸਾਡੀ ਸਿੱਖਿਆ ਖੋਹੀ ਜਾ ਰਹੀ ਹੈ। ਸੱਤ ਜ਼ਿਲ੍ਹਿਆਂ ਦੇ 202 ਕਾਲਜਾਂ ਦੇ ਵਿੱਚ ਤੁਸੀਂ ਇਹ ਚਾਹੁੰਦੇ ਹੋ ਵੀ ਉਹ ਗੋਹੇ ਦੇ ਤੇ ਰਿਸਰਚਾਂ ਨਾ ਕਰਾਉਣ ਤੇ ਤੁਸੀਂ ਅੱਗੇ ਆਓ ਤੇ ਲੋਕ, ਮਤਲਬ ਇਹ ਅਫੀਸ਼ੀਅਲ ਅੰਕੜੇ ਨੇ ਵੀ 10,000 ਬੰਦਾ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਇਆ, ਐਡੀ ਬੈਰੀਕੇਡਿੰਗ ਦੇ ਬਾਵਜੂਦ ਤੇ ਇੰਨੇ ਪੁਲਿਸ ਦੇ ਬਾਵਜੂਦ ਵੀ ਇੱਥੇ ਅੰਦਰ 10,000 ਬੰਦਾ ਵੜਿਆ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਕਰਨ ਦੇ ਲਈ। ਮਤਲਬ ਟੋਟਲ ਕਹਿ ਰਹੇ ਵੀ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਵਾਲੇ ਜਿਹੜੇ ਟੋਟਲ ਲੋਕ ਸੀਗੇ, ਜਿਹੜੇ ਬਾਹਰੋਂ ਆਏ ਸੀਗੇ, ਉਹ 35,000 ਸੀਗੇ। ਘਰਾਂ ਤੋਂ ਨਿਕਲੇ ਲੋਕ ਲੱਖ ਤੋਂ ਉੱਤੇ ਸੀਗੇ ਇਸ ਸੰਘਰਸ਼ ਵਿੱਚ ਸ਼ਾਮਲ ਹੋਣ ਦੇ ਲਈ। ਤਾਂ ਇਹ ਕੀ ਕੋਈ ਛੋਟੀ ਗੱਲ ਹੈ? ਮਤਲਬ ਜਿਹੜੇ ਬਿੱਟੂ ਦਾ ਬਿਆਨ ਹੈ, ਉਹ ਸਿਰਫ ਸਾਡੇ ਵਿਦਿਆਰਥੀਆਂ ਨੂੰ, ਸਾਡੇ ਇੱਕ ਜੋਸ਼ ਹੈ ਜਿਹੜਾ, ਉਹਨੂੰ ਥੋੜ੍ਹਾ ਠੰਡਾ ਕਰਨ ਦੀ ਕੋਸ਼ਿਸ਼ ਨਹੀਂ, ਸਗੋਂ ਉਹਨਾਂ ਲੋਕਾਂ ਦੇ ਇੱਕ ਜੋਸ਼ ਹੈ, ਇੱਕ ਜਿਹੜਾ ਇੱਕ ਸਰੋਕਾਰ ਹੈ ਯੂਨੀਵਰਸਿਟੀ ਦੇ ਨਾਲ, ਆਪਣੇ ਇਤਿਹਾਸ ਦੇ ਨਾਲ, ਵਿਰਾਸਤ ਦੇ ਨਾਲ ਇੱਕ ਜੁੜਾਵ ਮਹਿਸੂਸ ਕਰਦਾ ਬੰਦਾ, ਮਤਲਬ ਉਹਦੇ ਤੇ ਸਵਾਲ ਚੱਕ ਰਹੇ ਹੋ ਤੁਸੀਂ। ਦੇਖੋ, ਇਹ ਕਹਿਣਾ ਵੀ ਘੋੜੇ ਲੈ ਕੇ ਆ ਗਏ, ਕੋਈ ਖੱਚਰਾਂ ਲੈ ਕੇ ਆ ਗਏ, ਹੁਣ ਜੋ ਆਏ ਨੇ, ਘੱਟੋ ਘੱਟ ਆਏ ਤਾਂ ਨੇ। ਹੁਣ ਤੁਸੀਂ ਕੀ ਕੀਤਾ ਯੂਨੀਵਰਸਿਟੀ ਲਈ? ਤੁਸੀਂ ਸੈਨੇਟ ਬਚਾਉਣ ਲਈ ਕੀ ਕੀਤਾ? ਅਸੀਂ ਕਹਿੰਦੇ ਆ ਵੀ ਜੋ ਵੀ ਲੋਕ ਉਸ ਦਿਨ 10 ਤਰੀਕ ਨੂੰ ਇੱਥੇ ਯੂਨੀਵਰਸਿਟੀ ਸਮਰਥਨ ਕਰਨ ਆਏ ਨੇ, ਉਹ ਇਸ ਕਰਕੇ ਆਏ ਨੇ ਵੀ ਯੂਨੀਵਰਸਿਟੀ ਸਾਡੇ ਹੱਥੋਂ ਖੋਹੀ ਜਾਊਗੀ।
ਤੇ ਬਿੱਟੂ ਦੇ ਇਹੋ ਜਿਹੇ ਬਿਆਨ, ਇਹ ਤਾਂ ਬੁੱਢੇ ਨਾਲੇ ਤੇ ਵੀ ਪਹੁੰਚ ਜਾਂਦੇ ਨੇ, ਇਹ ਤਾਂ ਉੱਥੇ ਵੀ ਚਲੇ ਜਾਂਦੇ ਨੇ। ਹੁਣ ਮਤਲਬ ਮੈਨੂੰ ਲੱਗਦਾ ਵੀ ਉਹ ਸਿਆਸਤਦਾਨ ਹੀ ਇਹੋ ਜਿਹਾ ਹੈ ਵੀ ਉਹਨੂੰ ਇੰਨਾ ਕੁ ਵੀ ਨਹੀਂ ਪਤਾ ਵੀ ਜਿੱਥੇ ਵੀ ਕੋਈ ਗਲਤ ਹੋਊਗਾ ਉਹਦੇ ਖਿਲਾਫ ਬੋਲਣਾ ਚਾਹੀਦਾ, ਉਹਦੇ ਖਿਲਾਫ ਬੋਲਣਾ ਸਹੀ ਹੈ। ਬੁੱਢੇ ਨਾਲੇ ਕਰਕੇ ਜੇ ਲੋਕ ਮਤਲਬ ਬਿਮਾਰੀਆਂ ਕਰਕੇ ਮੌਤ ਹੋ ਰਹੀ ਹੈ ਉਹਨਾਂ ਦੀ, ਇੰਨੀਆਂ ਭੈੜੀਆਂ ਹਾਲਤਾਂ ਦੇ ਵਿੱਚ ਲੋਕਾਂ ਨੂੰ ਰਹਿਣਾ ਪੈ ਰਿਹਾ, ਤੇ ਕੀ ਉਹਦੇ ਲਈ ਨਹੀਂ ਨਾ ਬੋਲੀਏ? ਜਿੱਥੇ ਵੀ ਕੁਝ ਗਲਤ ਹੋਊਗਾ, ਕੀ ਉਹਦੇ ਖਿਲਾਫ ਬੋਲਣਾ ਕੋਈ ਜੁਰਮ ਹੈ? ਕੋਈ ਗਲਤ ਗੱਲ ਹੈ ਵੀ ਤੁਸੀਂ ਉੱਥੇ ਵੀ ਪਹੁੰਚ ਜਾਂਦੇ ਹੋ? ਪਹੁੰਚਾਂਗੇ। ਤੁਹਾਡੀ ਸਰਕਾਰ ਨੇ ਜੋ ਮਾਹੌਲ ਬਣਾਇਆ ਹੋਇਆ, ਭਾਜਪਾ ਸਰਕਾਰ ਨੇ ਆ ਸਾਡੀ ਯੂਨੀਵਰਸਿਟੀ ਖੋਹਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਤੁਹਾਡੀ ਸਰਕਾਰ ਨੇ ਸਾਰੇ ਦੇਸ਼ ਦੇ ਵਿੱਚ ਅੱਜ ਹਿੰਦੀ ਹਿੰਦੂ ਹਿੰਦੁਸਤਾਨ ਲਾਗੂ ਕੀਤਾ ਹੋਇਆ। ਤੁਸੀਂ ਮੁਸਲਮਾਨਾਂ ਦੇ ਖਿਲਾਫ ਫਤਵੇ ਜਾਰੀ ਕਰਕੇ ਕਤਲ ਕਰਨ ਨੂੰ ਕਹਿੰਦੇ ਹੋ। ਔਰਤਾਂ ਦੇ ਨਾਲ ਰੇਪ ਹੁੰਦੇ ਆ, ਤੁਸੀਂ ਰੇਪਿਸਟ ਨੂੰ ਬਚਾਉਂਦੇ ਹੋ। ਉਨਾਓ ਕੇਸ ਵਿੱਚ ਇਹ ਹੋਇਆ, ਕਠੂਆ ਰੇਪ ਕੇਸ ਵਿੱਚ ਇਹ ਹੋਇਆ। ਤੁਹਾਡੀ ਸੋਚ ਤਾਂ ਇਹ ਹੈ ਵੀ ਤੁਸੀਂ ਇਹੋ ਜਿਹੀ ਸੋਚ ਵਾਲੇ ਲੋਕਾਂ ਦੇ ਨਾਲ ਜਦੋਂ ਖੜ ਰਹੇ ਹੋ, ਉਹਨਾਂ ਦੀ ਹਿਮਾਇਤ ਕਰ ਰਹੇ ਹੋ, ਤੇ ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ, ਜਿਹੜੇ ਲੋਕ ਆਪਣੀ ਵਿਰਾਸਤ ਨਾਲ ਸਰੋਕਾਰ ਰੱਖਦੇ ਆ, ਤੁਸੀਂ ਉਹਨਾਂ ਨੂੰ ਤਾਂ ਕੁਝ ਨਾ ਬੋਲੋ। ਤੁਹਾਡੇ 'ਚ ਆਪ ਜ਼ਮੀਰ ਨਹੀਂ ਹੈਗੀ, ਤੁਸੀਂ ਨਾ ਲੜੋ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਤੁਸੀਂ ਉਹਨਾਂ ਦੇ ਸਵਾਲ ਨਹੀਂ ਚੱਕ ਸਕਦੇ। ਵੀ ਦੇਖੋ ਹੁਣ ਬਿੱਟੂ ਨੂੰ ਵੀ ਮਤਲਬ ਲੋਕਾਂ ਨੇ ਜਿੰਨਾ ਗੁੱਸਾ ਦਿਖਾਇਆ ਬਿੱਟੂ ਦੇ ਖਿਲਾਫ, ਵੀ ਦੇਖੋ ਅੱਜ ਕੰਗਨਾ ਰਣੌਤ ਗੇੜੇ ਕੱਢ ਰਹੀ ਹੈ ਕੋਰਟ ਤੇ, ਕੱਲ ਨੂੰ ਬਿੱਟੂ ਨੂੰ ਨਾ ਕੱਢਣੇ ਪੈਣੇ ਇਹੋ ਜਿਹੇ ਗੇੜੇ। ਤਾਂ ਮਤਲਬ ਇਹੋ ਜਿਹੇ ਬਿਆਨ ਬਹੁਤ ਸੋਚ ਸਮਝ ਕੇ ਦੇਣੇ ਚਾਹੀਦੇ। ਬਹੁਤ ਸ਼ਰਮਨਾਕ ਗੱਲ ਕੀਤੀ ਹੈ ਉਹਨਾਂ ਨੇ।
ਜਿਸ ਤਰ੍ਹਾਂ ਆਪਾਂ ਕਿ ਪੋਲੀਟੀਕਲ ਲੀਡਰ ਆਏ ਆ ਹਨਾ, ਅੱਜ ਮੈਂ ਕਹਿੰਦਾ ਵੀ ਬਲਕੌਰ ਸਿੰਘ ਵੀ ਆਏ, ਸਿੱਧੂ ਮੂਸੇਵਾਲੇ ਦੇ ਬਾਪੂ ਵੀ ਆਏ, ਹੋਰ ਜਥੇਬੰਦੀਆਂ ਵੀ ਆ ਰਹੀਆਂ, ਧਾਰਮਿਕ ਲੋਕ ਵੀ ਆ ਰਹੇ ਆ, ਜਿਹੜਾ ਹੈਗਾ ਆਪਾਂ ਕਹੇ ਅਲੱਗ-ਅਲੱਗ ਜਥੇਬੰਦੀਆਂ ਆ ਰਹੀਆਂ। ਇਹਨਾਂ ਦਾ ਤੁਹਾਡੇ ਇੱਥੇ ਆਉਣ ਨਾਲ ਤੁਹਾਡੇ ਮਨੋਬਲ ਤੇ ਕੀ ਫਰਕ ਪੈਂਦਾ? ਧਰਨੇ ਦੇ ਜਿਹੜਾ ਹੈਗਾ ਆਪਾਂ ਕਹੀਏ ਡਾਇਰੈਕਸ਼ਨ ਤੇ ਕੀ ਫਰਕ ਪੈਂਦਾ?
ਮਨੋਬਲ ਤੇ ਦੇਖੋ ਇਹ ਫਰਕ ਪੈਂਦਾ ਵੀ ਉਹ ਹੋਰ ਵੱਧ ਚੜ ਕੇ ਜਿਹੜਾ ਇੱਕ ਥੋੜੇ ਜੋਸ਼ ਹੈ ਉਹ ਭਰਦੇ ਨੇ ਲੋਕ। ਵੀ ਤੁਸੀਂ ਦੇਖੋ ਜਦੋਂ ਇੰਨੀ ਲਾਠੀ ਚਾਰਜ ਹੁੰਦੀ ਹੈ, ਇੰਨੀ ਜ਼ਿਆਦਾ ਫੋਰਸ, ਪੰਜਾਬ ਪੁਲਿਸ ਵੀ ਨਾਲ, ਚੰਡੀਗੜ੍ਹ ਪੁਲਿਸ ਵੀ ਤੇ ਹਰਿਆਣਾ ਪੁਲਿਸ ਵੀ, ਤਿੰਨ ਪੁਲਿਸ ਤੁਹਾਡੇ ਤੇ ਤੈਨਾਤ ਕੀਤੀ ਹੋਵੇ। ਹਰ ਵੇਲੇ ਦੇਖੋ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਸਮੇਂ ਤੇ 1000 ਤੋਂ ਵੱਧ ਪੁਲਿਸ ਵਾਲਾ ਹੈਗਾ। ਬੈਰੀਕੇਡਿੰਗ ਦੇਖੋ, ਸਾਡੇ ਆਸ-ਪਾਸ ਬੱਸਾਂ ਖੜੀਆਂ ਕੀਤੀਆਂ ਹੁੰਦੀਆਂ ਨੇ, ਪਰ ਜਿੰਨੀ ਜ਼ਿਆਦਾ ਲੋਕਾਂ ਨੇ ਸਪੋਰਟ ਕੀਤੀ ਹੈ ਇਸ ਮਸਲੇ ਨੂੰ ਲੈ ਕੇ ਵੀ ਤੁਸੀਂ ਅੱਗੇ ਰਹੋ, ਵੀ ਵਿਦਿਆਰਥੀਆਂ ਨੂੰ, ਵੀ ਵਿਦਿਆਰਥੀ ਅੱਗੇ ਨੇ ਤਾਂ ਅਸੀਂ ਉਹਦੇ ਪਿੱਛੇ ਖੜੇ ਹਾਂ, ਵੀ ਤੁਹਾਨੂੰ ਕੁਝ ਵੀ ਹੋਊਗਾ ਅਸੀਂ ਆਵਾਂਗੇ ਪਹਿਲਾਂ ਅੱਗੇ। ਤਾਂ ਇਹ ਸਪੋਰਟ ਲੋਕਾਂ ਦੀ ਬਹੁਤ ਜ਼ਰੂਰੀ ਹੈ ਸੰਘਰਸ਼ਾਂ ਦੇ ਵਿੱਚ। ਵੀ ਦੇਖੋ ਯੂਨੀਵਰਸਿਟੀ ਪਹਿਲਾਂ ਵੀ ਸਾਡੇ ਤੇ ਪਰਚੇ ਕਰ ਚੁੱਕੀ ਹੈ, ਹੈਨਾ, ਪਰ ਹੁਣ ਪਰਚੇ ਰੱਦ ਕਰਨ ਤੇ ਮਜਬੂਰ ਲੋਕਾਂ ਨੇ ਕਰਵਾਇਆ। ਵੀ ਜਿਹੜੇ ਜਿਹੜੇ ਵਿਦਿਆਰਥੀ ਅੱਜ ਆਪਣੇ ਮਤਲਬ ਨਿਡਰਤਾ ਨਾਲ ਲੜ ਰਹੇ ਨੇ ਲੜਾਈ, ਉਹਨਾਂ ਉੱਤੇ ਯੂਨੀਵਰਸਿਟੀ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਵੀ ਪ੍ਰਸ਼ਾਸਨ ਨੇ, ਕਿਉਂਕਿ ਇਸ ਪ੍ਰਸ਼ਾਸਨ ਉੱਤੋਂ ਚੱਲਦਾ। ਪਰ ਦੇਖੋ ਹੁਣ ਇਹ ਜੇ ਅੱਜ ਇੱਥੇ ਤੱਕ ਗੱਲ ਪਹੁੰਚੀ ਵੀ ਪਰਚੇ ਵੀ ਰੱਦ ਹੋਣਗੇ, ਕੇਸ ਵੀ ਰੱਦ ਹੋਣਗੇ ਕੋਰਟ ਵਾਲੇ, ਤੇ ਇਹ ਜਿਹੜੀ ਰੋਕਾਂ ਟੋਕਾਂ ਵੀ ਹਟਾਈਆਂ ਜਾਣਗੀਆਂ, ਤੇ ਇਹ ਸਿਰਫ ਇਸ ਕਰਕੇ ਹੋਇਆ ਵੀ ਲੋਕ ਨਾਲ ਖੜੇ ਨੇ। ਤੇ ਇਹ ਬਹੁਤ ਹੀ ਬਹੁਤ ਹੀ ਵੱਡੀ ਗੱਲ ਹੈ, ਬਹੁਤ ਵੱਡੀ ਮਿਸਾਲ ਹੈ ਵੀ ਅਸੀਂ ਮੋਦੀ ਸਰਕਾਰ ਨੂੰ ਅੱਜ ਇੰਨੀ ਛੇਤੀ ਝੁਕਾ ਰਹੇ ਹਾਂ ਆਪਣੇ ਅੱਗੇ।
ਕੀ ਸਟੇਜ ਕੈਪਚਰ ਹੋਈ? ਉਹ ਆਪਣਾ ਸਵਾਲ ਰਹਿ ਗਿਆ ਥੋੜਾ ਜਿਹਾ। ਰਵਨੀਤ ਬਿੱਟੂ ਦਾ ਕਹਿਣਾ ਕਿ ਤੁਹਾਡੀ ਸਟੇਜ ਕੈਪਚਰ ਹੋਈ?
ਦੇਖੋ ਸਟੇਜ ਕੈਪਚਰ ਕਰਨ ਵਾਲਾ ਨਹੀਂ ਮਸਲਾ ਹੈਗਾ ਕੋਈ। ਅਸੀਂ ਮੋਰਚੇ ਵੱਲੋਂ ਅਫੀਸ਼ੀਅਲ ਸਟੇਟਮੈਂਟ ਵੀ ਜਾਰੀ ਕੀਤੀ ਸੀਗੀ ਵੀ ਸਟੇਜ ਦੇ ਉੱਤੇ ਕੁਝ ਕਨਫਿਊਜ਼ਨਸ ਇਹ ਰਹੀਆਂ ਨੇ ਵੀ ਕਈ ਜਥੇਬੰਦੀਆਂ ਜਿਹੜੀਆਂ ਆਈਆਂ ਸੀਗੀਆਂ ਉਹਨਾਂ ਨੂੰ ਮੌਕੇ ਤੇ ਸਪੇਸ ਨਹੀਂ ਦਿੱਤੀ ਗਈ। ਮਤਲਬ ਉਹ ਕੁਝ ਕਨਫਿਊਜ਼ਨਸ ਰਹਿ ਗਈਆਂ। ਕੁਝ ਐ ਸੀਗਾ ਵੀ ਜਿਹੜੇ ਸਟੇਜ ਕੋਆਰਡੀਨੇਟਰ ਸੀਗੇ, ਜਿਹਨਾਂ ਦੀ ਡਿਊਟੀ ਲੱਗੀ ਸੀ, ਉਹਨਾਂ ਦਾ ਵੀ ਪਹਿਲੀ ਵਾਰ ਸੀਗਾ ਤੇ ਉਸ ਤੁਸੀਂ ਕਹਿ ਲਓ ਵੀ ਇਨਐਕਸਪੀਰੀਅੰਸ ਚੋਂ ਉਹ ਗਲਤੀਆਂ ਹੋਈਆਂ ਨੇ ਤੇ ਉਹ ਤਾਂ ਅਸੀਂ ਮੋਰਚੇ ਵੱਲੋਂ ਉਸੇ ਦਿਨ ਬਿਆਨ ਜਾਰੀ ਕਰਕੇ ਅਸੀਂ ਮੰਨੀਆਂ ਵੀ ਹੈਗੀਆਂ ਨੇ। ਮਤਲਬ ਬਿੱਟੂ ਦੀ ਜਿਹੜੀ ਮਨਸ਼ਾ ਪਿੱਛੇ ਇਹ ਗੱਲ ਕਰਨ ਦੀ, ਦੇਖੋ ਤੁਸੀਂ ਉਹ ਸਮਝੋ, ਉਹ ਮਨਸ਼ਾ ਇਹ ਹੈ ਵੀ ਜੋ ਲੋਕ ਅੱਜ ਸੰਘਰਸ਼ ਕਰ ਰਹੇ ਨੇ ਉਹ ਨਾ ਕਰਨ। ਤੇ ਸਾਡਾ ਸਰੋਕਾਰ ਇਸ ਯੂਨੀਵਰਸਿਟੀ ਦੇ ਨਾਲ ਹੈ, ਸਾਡਾ ਸਰੋਕਾਰ ਪੰਜਾਬ ਦੀ ਸਿੱਖਿਆ ਦੇ ਨਾਲ ਹੈ, ਉਹਨਾਂ ਦਾ ਸਰੋਕਾਰ ਭਾਜਪਾ ਆਰਐਸਐਸ ਦੇ ਨਾਲ ਹੈ। ਉਹ ਇਸ ਕਰਕੇ ਇਹਨਾਂ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਤੁਹਾਡੇ ਅੱਗੇ ਪਰੋਸ ਰਹੇ ਨੇ।
ਜਿਸ ਤਰ੍ਹਾਂ ਮੰਨ ਲਓ ਸਿਆਸੀ ਲੋਕ ਆ, ਪਹਿਲਾਂ ਮੰਨ ਲਓ ਕਾਂਗਰਸ 'ਚ ਸੀ, ਹੁਣ ਜਿਹੜਾ ਹੈਗਾ ਭਾਜਪਾ 'ਚ ਚਲੇ ਗਏ ਆ, ਠੀਕ ਆ, ਪਹਿਲਾਂ ਇੱਧਰ ਵੀ ਸੱਤਾ ਹੰਢਾਈ, ਉੱਧਰ ਵੀ, ਇਹਨਾਂ ਲੋਕਾਂ ਦਾ ਫਿਰ ਕੀ ਕਿਰਦਾਰ ਹੋਊਗਾ?
ਦੇਖੋ, ਮਤਲਬ ਇਸ ਮੋਰਚੇ ਦੇ ਵਿੱਚ ਕੋਈ ਵੀ ਸਾਡੀ ਹਮਾਇਤ ਕਰਨ ਆਉਂਦਾ, ਅਸੀਂ ਸਵਾਗਤ ਕਰਦੇ ਹਾਂ। ਇਹਦੇ ਨਾਲ ਨਾਲ ਇੱਕ ਇਹ ਵੀ ਗੱਲ ਹੈ ਵੀ ਜੇ ਕੋਈ ਹਮਾਇਤ ਕਰਨ ਆ ਵੀ ਰਿਹਾ ਤਾਂ ਅਸੀਂ ਉਹਨਾਂ ਨੂੰ ਸਵਾਲ ਵੀ ਕਰਾਂਗੇ। ਜਿਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੂੰ ਹੁਣ 10 ਤਰੀਕ ਤੋਂ ਬਾਅਦ ਦੀ ਆਪਾਂ ਗੱਲ, 10 ਤਰੀਕ ਦੀ ਗੱਲ ਕਰੀਏ ਤਾਂ 10 ਨੂੰ ਜੇ ਚੰਡੀਗੜ੍ਹ ਪੁਲਿਸ ਨੇ ਇੱਥੇ ਯੂਨੀਵਰਸਿਟੀ ਦੀ ਕਿਲੇਬੰਦੀ ਕੀਤੀ ਹੋਈ ਸੀ ਤੇ ਪੰਜਾਬ ਪੁਲਿਸ ਦੇ ਨਾਲ ਖੜੀ ਸੀ। ਜੇ ਇੱਥੇ ਗੇਟ ਨੰਬਰ 1 ਤੇ ਲਾਠੀਚਾਰਜ ਹੁੰਦਾ ਤਾਂ ਉਹਦੇ ਵਿੱਚ ਪੰਜਾਬ ਦੀ ਐਂਟੀ ਰਾਇਟ ਪੁਲਿਸ, ਮੇਰਾ ਦੰਗਿਆਂ ਨੂੰ ਰੋਕਣ ਵਾਲੀ ਪੁਲਿਸ ਇੱਥੇ ਲੱਗੀ ਹੋਈ ਸੀ ਤੇ ਉਹਨਾਂ ਨੇ ਵੀ ਲਾਠੀਚਾਰਜ ਕੀਤਾ। ਕਿਹਦੇ ਤੇ ਲਾਠੀਚਾਰਜ ਕੀਤਾ? ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਆਏ ਹੋਏ ਵਿਦਿਆਰਥੀਆਂ ਤੇ, ਨੌਜਵਾਨਾਂ ਤੇ, ਕਿਸਾਨਾਂ ਤੇ, ਆਮ ਜਿਹੜੇ ਚੰਡੀਗੜ੍ਹ ਜਾਂ ਆਸ-ਪਾਸ ਦੇ ਲੋਕ ਆਏ ਸੀ ਉਹਨਾਂ ਤੇ, ਟੀਚਰ ਫਰੰਟ ਤੇ ਤੇ ਪੰਥਕ ਜਥੇਬੰਦੀਆਂ ਤੇ, ਉਹਨਾਂ ਤੇ ਤਾਂ ਇਹਨਾਂ ਨੇ ਲਾਠੀਚਾਰਜ ਕੀਤਾ। ਮੋਹਾਲੀ 6 ਫੇਜ਼ ਦੇ ਵਿੱਚ ਐਸਕੇਐਮ ਤੇ ਵਿਦਿਆਰਥੀ ਜਥੇਬੰਦੀਆਂ ਮਾਰਚ ਕਰਕੇ ਆ ਰਹੇ ਸੀਗੇ, ਉਹਨਾਂ ਉੱਤੇ ਲਾਠੀਚਾਰਜ ਕੀਤਾ, ਪਰ ਫੇਰ ਵੀ ਲਾਠੀਚਾਰਜ ਦੇ ਬਾਵਜੂਦ ਬੈਰੀਕੇਡ ਤੋੜ ਕੇ ਉਹ 12 ਕਿਲੋਮੀਟਰ ਤੁਰ ਕੇ ਯੂਨੀਵਰਸਿਟੀ ਤੱਕ
ਜਦੋਂ ਉਹ ਇੱਥੇ ਆਪਾਂ ਕਹੀਏ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ, ਫਿਰ ਤੁਸੀਂ ਪੁੱਛਦੇ ਹੋ?
ਨਹੀਂ, 10 ਨੂੰ ਗੱਲਬਾਤ ਨਹੀਂ ਹੋ ਸਕੀ। 10 ਨੂੰ ਲੋਕਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ। ਲੋਕਾਂ ਨੇ ਵੀ ਇਹ ਸਵਾਲ ਕੀਤਾ ਸੀ ਕਿ ਵੀ ਲਾਠੀਚਾਰਜ ਤੁਸੀਂ ਕਰਾ ਰਹੇ ਹੋ ਤੇ ਇਹ ਸਰਕਾਰ ਨੂੰ ਸਵਾਲ ਬਿਲਕੁਲ ਜਾਇਜ਼ ਹੈ ਵੀ ਜੇ ਸਰਕਾਰ ਸਟੇਜ ਤੇ, ਸਰਕਾਰ ਦਾ ਨੁਮਾਇੰਦਾ ਸਟੇਜ ਤੇ ਚੜ੍ਹ ਕੇ ਕਹਿ ਸਕਦਾ ਵੀ ਅਸੀਂ ਤੁਹਾਡੀ ਹਮਾਇਤ ਕਰਦੇ ਹਾਂ, ਤਾਂ ਬਾਹਰ ਤਾਂ 500 ਮੀਟਰ ਦੂਰ ਤਾਂ ਤੁਹਾਡੀ ਪੁਲਿਸ ਖੜੀ ਹੈ।
ਜਿਹੜਾ ਤੁਹਾਡੀ ਵੀਸੀ ਮੈਡਮ ਨਾਲ ਜਦੋਂ ਆਪਾਂ ਕਹੀਏ ਮੀਟਿੰਗ ਹੋਈ, ਬਾਡੀ ਲੈਂਗੁਏਜ ਕਿੱਦਾਂ ਦੀ ਸੀ?
ਦੇਖੋ, ਵੀਸੀ ਦਾ ਜਿਹੜਾ ਰਵੱਈਆ ਸਾਨੂੰ ਪਹਿਲਾਂ ਵੀ ਲੱਗਿਆ ਕਿ ਥੋੜਾ ਐਰੋਗੈਂਟ ਹੈ, ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਵੀਸੀ ਮੈਮ ਵੀ ਸਾਡੇ ਨਾਲ ਖੜਨ, ਵੀ ਇਹ ਜਿਹੜਾ ਮਸਲਾ ਹੈ ਉਹ ਯੂਨੀਵਰਸਿਟੀ ਦੀ ਸਿੱਖਿਆ ਨੂੰ ਲੈ ਕੇ, ਪੰਜਾਬ ਦੇ ਕਾਲਜਾਂ ਦੀ ਸਿੱਖਿਆ ਨੂੰ ਲੈ ਕੇ ਬਹੁਤ ਸੈਂਸਿਟਿਵ ਮਸਲਾ ਹੈ, ਬਹੁਤ ਵੱਡਾ ਇਸ਼ੂ ਹੈ ਇਹ। ਤੇ ਇਹਦੇ ਲਈ ਅਸੀਂ ਚਾਹੁੰਦੇ ਹਾਂ ਵੀ ਇੱਕ ਜਿਹੜੀ ਉਹ ਹੁੰਦੀ ਹੈ ਵੀ ਆਪਾਂ ਸਿਰਫ ਇਹ ਨਾ ਦੇਖੀਏ ਆਪਣਾ ਅਹੁਦਾ ਕੀ ਹੈ, ਇਹ ਵੀ ਦੇਖਣਾ ਚਾਹੀਦਾ ਵੀ ਜੋ ਲੋਕ ਤੁਹਾਡੇ ਨਾਲ ਗੱਲ ਕਰ ਰਹੇ ਨੇ ਉਹ ਕਿਸ ਪੱਖੋਂ ਗੱਲ ਕਰ ਰਹੇ ਨੇ, ਉਹ ਕਿਸ ਕੰਸਰਨ ਚੋਂ ਗੱਲ ਕਰ ਰਹੇ ਨੇ। ਇਸੇ ਕਰਕੇ ਦੇਖੋ ਹੁਣ ਯੂਨੀਵਰਸਿਟੀ ਨੇ ਇੱਕ ਕਮੇਟੀ ਵੀ ਬਿਠਾਈ ਹੈ, ਜਿਹੜੀ ਕਮੇਟੀ ਸਾਡੇ ਨਾਲ ਤਾਲਮੇਲ ਕਰ ਰਹੀ ਹੈ ਵੀ ਸਾਡੀ ਜਿਹੜੀਆਂ ਕੁਝ ਮੰਗਾਂ ਸੀਗੀਆਂ ਪਰਚੇ ਨੂੰ ਲੈ ਕੇ, ਕੇਸਾਂ ਨੂੰ ਲੈ ਕੇ, ਉਹਦੇ ਤੇ ਉਹ ਕੰਮ ਕਰ ਰਹੇ ਨੇ। ਤੇ ਯੂਨੀਵਰਸਿਟੀ ਵੱਲੋਂ ਇੱਕ ਜਿਹੜਾ ਪੋਲੀਟੀਕਲ ਪ੍ਰੈਸ਼ਰ ਬਣਿਆ, ਉਹਦੇ ਕਰਕੇ ਸਾਨੂੰ ਚੰਗਾ ਰਿਸਪਾਂਸ ਮਿਲਿਆ। ਇੱਕ ਤੁਸੀਂ ਕਹਿ ਲਓ
ਕਿੰਨਾ ਟਾਈਮ ਲੱਗੂਗਾ ਤੁਹਾਨੂੰ ਹਜੇ ਇਹ ਧਰਨਾ ਤੁਹਾਡੇ ਹਿਸਾਬ ਨਾਲ ਕਿੰਨਾ ਚਿਰ ਚੱਲੂ? ਕਿ ਸਾਲ ਚੱਲ ਸਕਦਾ ਹੈ, ਕਿ ਕੁਝ ਹਫ਼ਤੇ ਚੱਲ ਸਕਦਾ, ਕੁਝ ਦਿਨ ਚੱਲ ਸਕਦਾ?
ਦੇਖੋ, ਜਿਵੇਂ ਹੁਣ ਯੂਨੀਵਰਸਿਟੀ ਦਾ ਕਹਿਣਾ ਤਾਂ ਇਹੀ ਹੈ ਵੀ ਜਲਦੀ ਸਾਨੂੰ ਕੁਛ ਦਿਨ ਦਿਓ, ਸਾਨੂੰ ਕੁਛ ਦਿਨ ਦਿਓ, ਪਰ ਅਸੀਂ ਇਹਨਾਂ ਦੇ ਲਾਰਿਆਂ ਤੇ ਦੇਖੋ ਯਕੀਨ ਨਹੀਂ ਰੱਖਦੇ। ਹੁਣ ਲਾਰੇ ਕਹੋ ਜਾਂ ਸੱਚੀ ਟਾਈਮ ਮੰਗਣਾ ਕਹੋ, ਉਹ ਇਹਨਾਂ ਨੂੰ ਪਤਾ। ਪਰ ਗੱਲ ਕੀ ਹੈ, ਜਦੋਂ ਤੱਕ ਇਹ ਨੋਟਿਸ ਨਹੀਂ ਜਾਰੀ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਚਲਾਵਾਂਗੇ। ਤੇ ਅਸੀਂ ਸਿਰਫ ਧਰਨਾ ਚਲਾਉਣਾ ਨਹੀਂ, ਮਤਲਬ ਅਸੀਂ ਇੱਥੇ ਹੀ ਬੈਠੇ ਰਹਾਂਗੇ, ਅਸੀਂ ਵੱਡੀਆਂ ਕਾਲਸ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਯੂਨੀਵਰਸਿਟੀ ਪੱਧਰ ਤੇ, ਯੂਨੀਵਰਸਿਟੀ ਤੋਂ ਬਾਹਰ ਵੀ ਅਸੀਂ ਵੱਡੀਆਂ ਕਾਲਸ ਦੇਵਾਂਗੇ। ਤੇ ਇੱਕ ਵਾਰ ਫਿਰ ਲੋਕਾਂ ਨੂੰ ਅਪੀਲ ਹੈ ਵੀ ਜਿਵੇਂ ਲੋਕ 10 ਤਰੀਕ ਨੂੰ ਮਤਲਬ ਐਡੇ ਕਾਫਲੇ ਬੰਨ੍ਹ ਕੇ ਇੱਥੇ ਤੱਕ ਪਹੁੰਚੇ ਨੇ, ਸਾਨੂੰ ਇੰਨੀ ਹਮਾਇਤ ਕੀਤੀ, ਸਾਡੀ ਸੰਘਰਸ਼ ਵਿੱਚ ਸ਼ਾਮਲ ਹੋਏ ਨੇ, ਉਵੇਂ ਹੀ ਅਗਲੀ ਕਾਲ ਤੇ ਵੀ ਜ਼ਰੂਰ ਸ਼ਾਮਲ ਹੋਇਓ। ਅਸੀਂ ਮੋਰਚੇ ਵੱਲੋਂ ਜਲਦੀ ਉਹ ਕਾਲ ਅਨਾਉਂਸ ਕਰਾਂਗੇ, ਉਹਦੇ ਲਈ ਜ਼ਰੂਰ ਸਾਰੇ ਦੇ ਸਾਰੇ ਇੱਥੇ ਪਹੁੰਚੋ।
ਇੱਕ ਇਹ ਸਵਾਲ ਆ ਕਿ ਕਿਉਂਕਿ ਤੁਸੀਂ ਵਿਦਿਆਰਥੀ ਹੋ, ਅਲੱਗ-ਅਲੱਗ ਯੂਨੀਵਰਸਿਟੀਆਂ ਜਿਵੇਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਆ ਜਾਂ ਹੋਰ ਆ, ਹਨਾ, ਕਿ ਉੱਥੋਂ ਦੇ ਜਥੇਬੰਦੀਆਂ ਨਾਲ ਵੀ ਤੁਹਾਡਾ ਹੁਣ ਰਾਬਤੇ ਚੋਂ ਕਿ ਜਿਹੜਾ ਹੈਗਾ ਆਪਾਂ ਕਹੀਏ ਭਾਰਤ, ਆਪਾਂ ਕਹੀਏ ਨਾਰਥ ਜ਼ੋਨ ਦੇ ਵਿੱਚ ਜਿਹਨੇ ਯੂਨੀਵਰਸਿਟੀਆਂ ਵੀ ਐਡੀ ਵੱਡੀ ਕਾਲ ਦਿੱਤੀ ਜਾਵੇ?
ਬਿਲਕੁਲ, ਇਹ ਤੋਂ ਪਹਿਲਾਂ ਵੀ 10 ਤਰੀਕ ਨੂੰ ਵੀ ਜੇਐਨਯੂ ਤੋਂ ਵਿਦਿਆਰਥੀ ਸਾਡਾ ਸਮਰਥਨ ਕਰਨ ਆਏ ਸੀ।
ਜੀ।
ਜੇਐਨਯੂ ਤੋਂ ਆਏ ਸੀਗੇ, ਹੋਰ ਯੂਨੀਵਰਸਿਟੀਆਂ ਤੋਂ ਆਏ ਸੀਗੇ, ਜਿਹੜੇ ਪੰਜਾਬ ਦੇ ਨਾਲ ਜਾਂ ਫਿਰ ਇਸ ਯੂਨੀਵਰਸਿਟੀ ਨਾਲ ਕੋਈ ਸਿੱਧਾ ਸਰੋਕਾਰ ਨਹੀਂ ਰੱਖਦੇ, ਕੋਈ ਸਿੱਧਾ ਲਿੰਕ ਨਹੀਂ ਹੈਗਾ ਉਹਨਾਂ ਦਾ, ਪਰ ਉਹਨਾਂ ਦਾ ਸਰੋਕਾਰ ਜਮਹੂਰੀ ਹੱਕਾਂ ਨਾਲ ਹੈ। ਉਹਨਾਂ ਦਾ ਸਰੋਕਾਰ ਇਹ ਹੈ ਵੀ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਨਾ ਮਾਰਿਆ ਜਾਵੇ, ਪੰਜਾਬੀ ਕੌਮ ਦੇ ਹੱਕ ਇੰਨੇ ਇੰਨੇ ਸਮੇਂ ਤੋਂ ਲੁੱਟੇ ਜਾ ਰਹੇ ਨੇ, ਉਹਨਾਂ ਨੂੰ ਹੋਰ ਨਾ ਲੁੱਟਿਆ ਜਾਵੇ, ਤੇ ਉਹਨਾਂ ਲੋਕਾਂ ਤੋਂ ਵੀ ਸਾਨੂੰ ਬਹੁਤ ਇੱਕ ਹੁੰਗਾਰਾ ਮਿਲਿਆ।
ਇੱਕ ਲਾਸਟ ਸਵਾਲ ਸਾਰਾ, ਕਿਉਂਕਿ ਤੁਸੀਂ ਕਾਫੀ ਅੱਗੇ ਹੋ ਕੇ ਲੀਡ ਕਰਦੇ ਰਹੇ ਹੋ, ਹਜੇ ਤੱਕ ਪਰਚੇ ਤੋਂ ਬਚੇ ਹੋ?
ਹਜੇ ਤੱਕ ਤਾਂ ਬਚੇ ਹੋਏ ਆ ਜੀ, ਹਜੇ ਤੱਕ ਕੋਈ ਪਰਚਾ ਨਹੀਂ ਹੋਇਆ ਤੇ ਸਾਨੂੰ ਉਮੀਦ ਹੈ ਵੀ ਜੇ ਚੰਡੀਗੜ੍ਹ ਪ੍ਰਸ਼ਾਸਨ ਪਰਚਾ ਕਰਦਾ ਵੀ, ਸਾਨੂੰ ਪਤਾ ਵੀ ਲੋਕਾਂ ਦਾ ਏਕਾ, ਉਹ ਪਰਚੇ ਵਾਪਸ ਵੀ ਕਰਾਊਗਾ।
ਘਰ ਦੇ ਨਹੀਂ ਕਹਿੰਦੇ ਵੀ ਭਾਈ ਕੁੜੀਏ ਬਹੁਤ ਆ ਹੁਣ ਛੱਡ ਦੇ?
ਤੇ ਦੇਖੋ, ਜਦੋਂ ਇੰਨੇ ਲੋਕ ਤੁਹਾਡੇ ਨਾਲ ਖੜੇ ਹੋਣ ਤਾਂ ਇਸ ਤਰ੍ਹਾਂ ਡਰ ਨਹੀਂ ਲੱਗਦਾ ਵੀ ਪਰਚਾ ਹੋਊਗਾ ਜਾਂ ਫਿਰ ਕੀ, ਆਪਾਂ ਕੁਝ ਗਲਤ ਤਾਂ ਕਰ ਨਹੀਂ ਰਹੇ ਆਪਾਂ। ਪਰਚਾ ਦਰਜ ਵੀ ਹੋਊਗਾ ਤਾਂ ਉਹ ਹੱਕਾਂ ਦੇ ਲੜਨ ਦੇ ਲਈ ਪਰਚਾ ਦਰਜ ਹੋਊਗਾ ਤੇ ਫਿਰ ਇਹੋ ਜਿਹੇ ਪਰਚੇ ਲੋਕ ਵਾਪਸ ਵੀ ਕਰਾਉਂਦੇ ਬਿਲਕੁਲ।
ਘਰ ਦੇ ਸਾਥ ਦਿੰਦੇ ਆ? ਸੋ ਸਾਰਾ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਰਾ ਨਾਲ ਗੱਲਬਾਤ, ਜਿਹਨੇ ਕਿ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਹੈਗਾ ਆਪਾਂ ਗੱਲ ਕਰੀਏ ਮੂੰਹ ਤੋੜਵਾਂ ਜਵਾਬ ਦਿੱਤਾ। ਉਹ ਕਹਿੰਦੇ ਵੀ ਪਹਿਲਾਂ ਤਾਂ ਇਹ ਦੇਖ ਲਓ ਵੀ ਤੁਸੀਂ ਕਿਹੜੀ ਜਮਾਤ ਨਾਲ ਖੜੇ ਹੋ, ਜਿਨ੍ਹਾਂ ਨੇ ਜਿਹੜਾ ਹੈਗਾ ਬਲਾਤਕਾਰਾਂ ਤੋਂ ਲੈ ਕੇ ਜਿਹੜਾ ਆਪਾਂ ਅੱਗੇ ਭਗਵਾ ਕਰਨ, ਆਪਾਂ ਅੱਗੇ ਇੱਕ ਆਪਾਂ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਨ ਵਾਲੀ ਜਿਹੜੀ ਇੱਕ ਆਰਐਸਐਸ ਬੀਜੇਪੀ ਦੀ ਜਿਹੜੀ ਜਮਾਤ ਆ, ਤੁਸੀਂ ਉਹਨਾਂ ਵਾਲੇ ਪਾਸਿਓਂ। ਸੋ ਵਿਦਿਆਰਥੀਆਂ ਦੇ ਮਨੋਬਲ ਤੁਹਾਡੇ ਬਿਨਾਂ ਨਹੀਂ ਡਿੱਗਣ ਵਾਲੇ। ਧੰਨਵਾਦ।